ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana TV channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana TV, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਬਈ ਅੱਜ ਅਸੀਂ ਆਏ ਆ ਪਿੰਡ ਚੀਦਾ, ਜ਼ਿਲ੍ਹਾ ਮੋਗਾ ਲੱਗ ਜਾਂਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਲੱਗ ਜਾਂਦੀ ਹੈ। ਤੇ ਬਾਈ ਕੋਲੇ ਅੱਜ ਬਹੁਤ ਬਈ ਨਗੀਨੇ ਝੋਟੀ ਅੱਜ ਸੇਲ ਸੀ। ਸਿੰਗ ਸੁੰਗ ਤੁਸੀਂ ਦੇਖ ਹੀ ਰਹੇ ਆ ਬਈ, ਜੋ ਸਕਰੀਨ ਤੇ ਤੁਹਾਨੂੰ ਝੋਟੀ ਦਿਖ ਰਹੀ ਆ। ਸਿੰਗ ਸੁੰਗ ਬਈ ਬਹੁਤ ਸੋਹਣਾ, ਕੁੰਡੇ ਸਿੰਗਾਂ ਦੀ ਆ, ਰਿਕਾਰਡ ਵਾਲੀ ਝੋਟੀ ਆ। ਬਾਕੀ ਡਿਟੇਲ ਆਪਾਂ ਅੰਕਲ ਤੋਂ ਲੈ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਕੀ ਡਿਟੇਲ ਹੈ ਜੀ ਝੋਟੀ ਦੀ ਆਪਣੀ?
ਬਾਈ ਆਪਣੇ ਘਰ ਦੀ ਹੈ ਝੋਟੀ।
ਠੀਕ ਹੈ ਜੀ।
ਤੇ ਦੂਜਾ ਸੂਆ ਇਹਦਾ।
ਦੂਜੇ ਸੂਏ ਸੂਣਾ ਹੁਣ। ਤੇ ਪਹਿਲੇ ਸੂਏ ਕੀ ਰਿਕਾਰਡ ਸੀਗਾ ਜੀ ਦੁੱਧ ਦਾ?
ਦੁੱਧ 6 ਕਿਲੋ ਡੰਗ ਦਾ।
6 ਕਿਲੋ ਡੰਗ, 12 ਲੀਟਰ, 12 ਕਿਲੋ ਦੁੱਧ ਸੀਗਾ ਯਾਨੀ ਕਿ।
ਹਾਂਜੀ।
ਪਹਿਲੇ ਸੂਏ ਬਈ 12 ਕਿਲੋ ਦੁੱਧ ਸੀਗਾ ਤੇ ਹੁਣ ਦੂਜੇ ਸੂਏ ਸੂਣਾ। ਤੇ ਕਿੰਨੇ ਕੁ ਦਿਨਾਂ ਦੀ ਕੱਚੀ ਹੈ ਜੀ ਇਹ?
ਇਹ 4 ਕੁ ਦਿਨ ਲੈ ਜਾਊ ਬਾਈ।
4 ਦਿਨਾਂ ਦੀ ਕੱਚੀ ਹੈ। ਲੋ ਬਾਈ, ਤੁਸੀਂ ਦੇਖ ਸਕਦੇ ਆ, 4 ਦਿਨਾਂ ਦੀ ਹਜੇ ਕੱਚੀ ਹੈ। ਮੂੰਹ ਮੱਥੇ ਦੀ ਬਾਈ ਬਾਈ ਸੋਹਣੀ ਹੈ ਤੇ ਪਿੱਠ ਪੁੜੇ ਦੀ ਵੀ ਚੰਗੀ ਹੈ ਤੇ ਸਿੰਗ ਸੁੰਗ ਬਾਈ ਬਹੁਤ ਸੋਹਣਾ, ਜਮਾਂ ਕੁੰਡਾ ਸਿੰਗ ਆ ਬਾਈ, ਤੁਸੀਂ ਦੇਖ ਸਕਦੇ ਆ। ਤੇ ਬਾਕੀ ਥਣ ਥੁਣ ਦਾ ਕਿਆ ਬਾਤ ਹੈ ਬਈ, ਕਿਆ ਕਹਿਣਾ, ਮੁੱਠੀ ਮੁੱਠੀ ਦਾ ਥਣ ਲੱਗਾ, ਪੀੜ੍ਹੀ ਦੇ ਪਾਏ ਵਰਗੇ ਥਣ ਹੈ। ਜਿਵੇਂ ਆਪਾਂ ਬਰੀਡ ਦੀ ਗੱਲ ਕਰ ਲਈਏ, ਨਿਖੜਵੇਂ ਥਣ ਆ ਬਈ, ਇੱਕੋ ਜਿਹੀ ਦੂਰੀ ਤੇ ਥਣ ਲੱਗੇ ਵੇ ਆ। ਥਣ ਥੁਣ ਬਈ ਕਰਮਾਂ ਵਾਲੀ ਨੂੰ ਬਹੁਤ ਸੋਹਣਾ ਲੱਗਿਆ, ਤੁਸੀਂ ਦੇਖ ਹੀ ਸਕਦੇ ਆ। ਤੇ ਬਾਕੀ ਹਜੇ ਬਈ 4-5 ਦਿਨਾਂ ਦੀ ਐਵੇਂ ਕੱਚੀ ਆ ਹਜੇ, 4-5 ਦਿਨਾਂ ਦਾ ਇਹਨੇ ਧੱਕ ਪਛਾਣ ਹੋਰ ਕਰ ਜਾਣੀ ਆ ਬਈ। ਧੱਕ ਧੁੱਕ ਬਈ ਬਹੁਤ ਸੋਹਣੀ ਆ, ਅੱਗੇ ਨੂੰ ਵੀ ਧੱਕ ਬਹੁਤ ਸੋਹਣੀ ਆ ਤੇ ਪਛਾਣ ਵੀ ਬਈ ਇਹਨੇ 4-5 ਦਿਨਾਂ ਦੀ ਹਜੇ ਕੱਚੀ ਆ, ਪਛਾਣ ਵੀ ਇਹਨੇ ਧੱਕ ਪੂਰੀ ਕਰ ਜਾਣੀ ਆ ਹਜੇ। ਬਾਕੀ ਵਾਲ ਢਿੱਲਾਂ ਦੇ ਵਿੱਚ ਦੇਖ ਹੀ ਸਕਦੇ ਆ ਬਈ, ਇਹਨੇ ਪੂਰੀ ਬਣਾ ਜਾਣਾ ਧੱਕ ਪਛਾਣ ਨੂੰ। ਬਾਕੀ ਠੰਡੀ ਸੀਲ ਬਈ ਤੁਸੀਂ ਦੇਖ ਸਕਦੇ ਆ। ਬਾਕੀ ਪਸ਼ੂ ਦਾ ਇੱਥੋਂ ਹੀ ਪਛਾਣ ਆ ਜਾਂਦੀ ਆ ਠੰਡੇ ਸੀਲ ਦੀ, ਜਿਹੜਾ ਪਸ਼ੂ ਚੰਗੇ ਦੁੱਧ ਵਾਲਾ ਹੋਵੇ ਉਹ ਬਈ ਹਿਲ ਜੁਲ ਨਹੀਂ ਕਰਦਾ ਹੁੰਦਾ। ਤੇ ਬਾਕੀ ਤੁਸੀਂ ਬਰੀਡ ਵੀ ਦੇਖ ਸਕਦੇ ਆ, ਬਾਡੀ ਸਟਰਕਚਰ ਵੀ ਬਹੁਤ ਸੋਹਣਾ। ਤੁਸੀਂ ਇਹਦੇ ਤੇ ਆਪਾਂ ਕਰਨਾ ਬਰੀਡ ਲਾਈਨ ਤੇ ਕੰਮ ਕਰਨਾ, ਚੰਗੇ ਬੱਚੇ ਲੈਣੇ ਆ, ਤੁਸੀਂ ਇਹਦੇ ਤੋਂ ਗਾਂਹ ਚੰਗੇ ਬੱਚੇ ਲੈ ਸਕਦੇ ਆ ਬਾਈ। ਤੇ ਬਾਕੀ ਪੁੱਛਦੇ ਆ ਆਪਾਂ ਕੀ ਰੇਟ ਰੂਟ ਆਪਾਂ ਕਿਆ ਫੋਨ ਤੇ?
ਹਾਂ, ਫੋਨ ਤੇ ਕਰ ਲੈ।
ਫੋਨ ਤੇ ਕਰਨਾ ਜੀ?
ਹਾਂ, ਫੋਨ।
ਠੀਕ ਹੈ। ਤੇ ਆਪਦਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦਿਓ ਜੀ।
ਆਪਣਾ ਫੋਨ ਨੰਬਰ 98799 64314।
ਹਾਂਜੀ। ਠੀਕ ਹੈ। ਤੇ ਘਰ ਆਪਣਾ ਹੈਗਾ?
ਖੂਹ ਵਾਲਾ ਥੜਾ ਪਿੰਡ ਦੇ ਵਿਚਾਲੇ ਹੈ।
ਖੂਹ ਵਾਲੇ ਥੜੇ ਦੇ ਪਿੰਡ ਦੇ ਵਿਚਾਲੇ। ਠੀਕ ਹੈ।
ਪਿੰਡ ਚੀਦਾ।
ਬਈ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਹੈ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਤੇ ਇੱਕ ਮੇਰਾ ਭਰਾ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਮੇਰਾ ਭਰਾ ਜਰੂਰ ਕਰ ਦਿਆ ਕਰੋ, ਇਹਦੇ ਨਾਲ ਬਈ ਸਾਡਾ ਹੌਸਲਾ ਬਣਿਆ ਰਹਿੰਦਾ ਹੈ। ਤੇ ਤਾਂ ਇੱਕ ਬਾਈ ਸਾਡੇ ਚੈਨਲ ਤੇ ਜੋ ਵੀ ਭਰਾ ਪਹਿਲੀ ਵਾਰ ਵੀਡੀਓ ਦੇਖ ਰਿਹਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜਰੂਰ ਦੱਬ ਲਿਆ ਕਰੋ, ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜਰੂਰ ਪਹੁੰਚ ਸਕੇ। ਤੇ ਮਿਲਦੇ ਆ ਬਾਈ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।